ਜੋ ਵਿਰੋਧ ਦੇ ਸੁਰ ਉੱਠਣ ਲੱਗੇ ਨੇ। ਬੀਬੀ Jagir Kaur ਅਤੇ sukhdev singh dhindsa ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਨੇ। ਬੀਬੀ Jagir Kaur ਨੇ ਕਿਹਾ ਕਿ ਇਸ ਫੈਸਲੇ ਨਾਲ ਪਾਰਟੀ ਨੂੰ ਨੁਕਸਾਨ ਹੋਵੇਗਾ। Jagir Kaur ਨੇ ਕਿਹਾ ਕਿ ਕੈਰੋਂ ਨੇ ਹਮੇਸ਼ਾ ਪਾਰਟੀ ਲਈ ਵਫਾਦਾਰੀ ਨਾਲ ਕੰਮ ਕੀਤਾ ਹੈ। Jagir Kaur ਨੇ ਕਿਹਾ ਕਿ ਕੈਰੋਂ ਤੇ ਕਾਰਵਾਈ ਕਰਨੀ ਠੀਕ ਨਹੀਂ ਹੈ। ਇਸ ਵਿਚਾਲੇ ਕੈਰੋਂ ਤੇ ਵਲਟੋਹਾ ਨਾਲ ਮਨ ਮੁਟਾਵ, ਪਰ ਉਹ ਪਾਰਟੀ ਦੇ ਹੱਕ 'ਚ ਨੇ। ਮਲੂਕਾ ਦੀ ਨੂੰਹ ਬੀਜੇਪੀ 'ਚ, ਫਿਰ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਨੇ ਅਕਾਲੀ ਆਗੂਆਂ ਦੇ ਵੱਲੋਂ। sukhdev singh dhindsa ਦੇ ਵੱਲੋਂ ਵੀ ਇਸ ਪੂਰੇ ਐਕਸ਼ਨ ਦੀ ਨਿਖੇਧੀ, ਨਿੰਦਾ ਕੀਤੀ ਗਈ ਹੈ। ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਕੈਰੋਂ ਨੂੰ ਪਾਰਟੀ ਚੋਂ ਕੱਢਣਾ ਮੰਦਭਾਗਾ ਹੈ, Dhindsa ਦੇ ਵੱਲੋਂ ਕਿਹਾ ਗਿਆ। Dhindsa ਨੇ ਕਿਹਾ ਕਿ ਫੈਸਲੇ ਸਖਤ ਸ਼ਬਦਾਂ 'ਚ ਮੈਂ ਨਿਖੇਧੀ ਕਰਦਾ ਹਾਂ, ਨਿੰਦਾ ਕਰਦਾ ਹਾਂ। ਅਜਿਹਾ ਫੈਸਲਾ ਪਾਰਟੀ ਦੇ ਹਿੱਤ ਵਿੱਚ ਨਹੀਂ ਹੈ। ਚੋਣਾਂ 'ਚ ਪਾਰਟੀ ਪ੍ਰਧਾਨ ਅਜਿਹੇ ਫੈਸਲੇ ਲੈਣ ਤੋਂ ਗੁਰੇਜ਼ ਕਰਨ। ਕੱਲ ਐਕਸ਼ਨ ਲਿਆ ਗਿਆ ਸੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ। Adesh Pratap Singh Kairon ਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ ਸੀਗਾ। ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚਲਦੇ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਤੇ ਹੁਣ ਇਸ ਫੈਸਲੇ ਦਾ ਅਕਾਲੀ ਆਗੂ, ਸੀਨੀਅਰ ਅਕਾਲੀ ਆਗੂ ਨੇ, ਉਹਨਾਂ ਦੇ ਵੱਲੋਂ ਹੀ ਵਿਰੋਧ ਕੀਤਾ ਜਾ ਰਿਹਾ। ਇਸ ਵਿਚਾਲੇ ਬੀਬੀ Jagir Kaur ਦੇ ਵੱਲੋਂ ਤੇ sukhdev singh dhindsa ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਨੇ। ਬੀਬੀ Jagir Kaur ਨੇ ਕਿਹਾ ਕਿ ਇਸ ਫੈਸਲੇ ਨਾਲ ਪਾਰਟੀ ਨੂੰ ਹੀ ਨੁਕਸਾਨ ਹੋਵੇਗਾ। ਇਸ ਦੇ ਵਿਚਾਲੇ Jagir Kaur ਨੇ ਕਿਹਾ ਕਿ ਕੈਰੋਂ ਤੇ ਕਾਰਵਾਈ ਕਰਨਾ ਠੀਕ ਨਹੀਂ ਹੈ। ਕੈਰੋਂ ਤੇ ਵਲਟੋਹਾ ਦੇ ਨਾਲ ਮਨ ਮੁਟਾਵ, ਪਰ ਉਹ ਪਾਰਟੀ ਦੇ ਹੱਕ 'ਚ ਕਿਉਂ ਨਹੀਂ ਆਏ? ਕਈ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਨੇ। ਹਾਲ ਹੀ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪੁੱਤ ਦੇ ਵੱਲੋਂ ਬੀਜੇਪੀ ਜੁਆਇਨ ਕੀਤੀ ਗਈ ਸੀਗੀ। ਬੀਬੀ Jagir Kaur ਦੇ ਵੱਲੋਂ ਸਵਾਲੀਆ ਨਿਸ਼ਾਨ ਖੜਾ ਕੀਤਾ ਗਿਆ ਸੀਗਾ ਕਿ ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ।
Adesh Pratap Singh Kairon ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਹੈ, ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕਿਉਂਕਿ ਤੁਸੀਂ ਵੀ ਕਾਫੀ ਸੀਨੀਅਰ ਲੀਡਰ ਹੋ, ਕੀ ਇਹ ਕਾਰਵਾਈ ਸਹੀ ਹੈ?
ਦੇਖੋ, ਕਾਰਵਾਈ ਕੋਈ ਵੀ ਕਾਹਲੀ 'ਚ ਕੀਤੀ ਜਾਵੇ, ਮੇਰਾ ਖਿਆਲ ਹੈ ਕਿ ਬੜਾ ਸੋਚ ਵਿਚਾਰ ਕੇ ਕਰਨੀ ਚਾਹੀਦੀ ਹੈ। ਉਹ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ ਸਾਹਿਬ ਬਾਦਲ ਸਾਹਿਬ ਦੇ ਬਿਲਕੁਲ ਜਿਹੜੇ ਸਿੰਸੀਅਰ ਤੇ ਡੈਡੀਕੇਟਡ ਲੀਡਰ ਨਾਲ ਰਹਿ ਕੇ ਕੰਮ ਕੀਤਾ ਉਹਨਾਂ ਨੇ। ਮੈਂ ਉੱਥੇ ਚੋਣ ਲੜੀ ਸੀ ਤੇ ਮੇਰਾ ਖਿਆਲ ਹੈ ਕਿ ਇੱਕ ਉਸ ਇਨਸਾਨ ਨੇ ਡੋਰ ਟੂ ਡੋਰ ਜਾ ਜਾ ਕੇ ਕੰਮ ਕੀਤਾ ਸੀਗਾ, ਪਾਰਟੀ ਵਾਸਤੇ ਵਫਾਦਾਰੀ ਨਾਲ ਕੰਮ ਕੀਤਾ ਸੀਗਾ। ਤੇ ਅੱਜ ਵੀ ਉਹ ਜਿਹੜੇ ਹੈ ਉੱਥੇ ਬੈਠ ਕੇ ਮੈਨੂੰ ਦੱਸ ਰਹੇ ਸੀ ਕਿ ਅਸੀਂ ਘਰ ਬੁਲਾ ਬੁਲਾ ਕੇ ਵਰਕਰਾਂ ਨੂੰ ਕਹਿ ਰਹੇ ਹਾਂ ਕਿ ਵੋਟ ਜਿਹੜੀ ਹੈ ਆਪਣੀ ਪੂਰੀ ਪਾਓ। ਠੀਕ ਹੈ, ਮਿਸਅੰਡਰਸਟੈਂਡਿੰਗ ਉਹਨਾਂ ਦੀਆਂ ਹੋ ਸਕਦੀਆਂ ਨੇ, ਪਰ ਮੈਨੂੰ ਇਹ ਨਹੀਂ ਸਮਝ ਆਈ ਕਿ ਬਾਦਲ ਸਾਹਿਬ ਨੇ ਜਿਹੜੀ ਕਾਰਵਾਈ ਕੀਤੀ ਹੈ ਉਹ ਕਿਸ ਕਾਰਨ ਕੀਤੀ ਹੈ ਜਿਹੜੀ ਕਿ ਇਹ ਇਸ ਵੇਲੇ ਨਹੀਂ ਠੀਕ ਲੱਗੀ, ਇਹ ਸ਼ੋਭਾ ਨਹੀਂ ਦਿੱਤੀ, ਕਿਉਂਕਿ ਸਾਰੇ ਵਰਕਰਾਂ ਦੇ ਮਨ ਵਿੱਚ ਇਸ ਗੱਲ ਦਾ ਰੋਸ ਵੀ ਆਇਆ ਤੇ ਮਹਿਸੂਸ ਵੀ ਕੀਤਾ ਸਾਰਿਆਂ ਨੇ।
ਜੀ, ਜੀ
ਪ੍ਰਧਾਨ ਜੀ ਨੂੰ ਪਤਾ ਨਹੀਂ ਕਿਉਂ ਇਹ ਮਜਬੂਰ ਕਰਦੇ ਹੈ ਲੀਡਰ ਸਾਹਿਬਾਨ ਕਿ ਕਿਸੇ ਸੀਨੀਅਰ ਲੀਡਰ ਨੂੰ ਤੁਸੀਂ ਬਿਲਕੁਲ ਫਿਰ ਜਿਹੜਾ ਉਹਦੀ ਸੱਜੀ ਬਾਂਹ ਬਣ ਕੇ ਬੈਠੇ ਹੋਣ, ਉਹਨਾਂ ਲੋਕਾਂ ਨੂੰ ਤੁਸੀਂ, ਕਿਉਂਕਿ ਉਹਨਾਂ ਨੇ ਕਦੀ ਪਾਰਟੀ 'ਚ ਵੀ ਦਖਲਅੰਦਾਜ਼ੀ ਨਹੀਂ ਕੀਤੀ, ਕਦੀ ਉਹਨਾਂ ਨੇ ਕਿਸੇ ਦੇ ਮਹਿਕਮਿਆਂ 'ਚ ਜਾਂ ਸਰਕਾਰ 'ਚ ਨਹੀਂ ਦਖਲਅੰਦਾਜ਼ੀ ਕੀਤੀ, ਉਹ ਤੇ ਸਿਰਫ ਆਪਣੇ ਹਲਕੇ ਤੱਕ ਹੀ ਰਹਿੰਦੇ, ਪੱਟੀ ਹਲਕੇ ਤੱਕ, ਤੇ ਉਹ ਬਹੁਤਾ ਕੋਈ ਪਾਰਟੀ 'ਚ ਦਖਲਅੰਦਾਜ਼ੀ ਨਹੀਂ ਕਰਦੇ। ਸਾਨੂੰ ਇਹ ਨਹੀਂ ਸਮਝ ਆਉਂਦੀ ਕਿਉਂਕਿ ਘਰ ਦਾ ਉਹਨਾਂ ਦਾ ਪਰਿਵਾਰ ਦਾ ਇੱਕ ਮੈਂਬਰ ਸੀ ਔਰ ਬੜੇ ਘਰਾਣੇ ਨਾਲ ਸੰਬੰਧਿਤ ਹੈ। ਘੈਂਟ ਪ੍ਰਤਾਪ ਸਿੰਘ ਕੈਰੋਂ ਜਿਹੜੇ ਹੈ ਮੁੱਖ ਮੰਤਰੀ ਰਹੇ ਹੈ ਔਰ ਪੂਰਾ ਪਿਛੋਕੜ ਉਹਨਾਂ ਦਾ ਬੜਾ ਵੱਡਾ ਲੋਕਾਂ 'ਚ ਦਾਇਰਾ ਹੈ, ਤੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ। ਮੈਂ ਸਮਝਦੀ ਹਾਂ ਕਿ ਇਹ ਕਾਰਵਾਈ ਨਹੀਂ ਸੀ ਹੋਣੀ ਚਾਹੀਦੀ।
ਤੇ ਬੀਬੀ Jagir Kaur ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਜਾ ਰਹੇ ਨੇ। ਇਸ ਵਿਚਾਲੇ ਸਵਾਲੀਆ ਨਿਸ਼ਾਨ ਖੜਾ ਕੀਤਾ ਗਿਆ ਹੈ ਕਿ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾਣੀ ਚਾਹੀਦੀ। ਕੈਰੋਂ ਨੇ ਵਲਟੋਹਾ ਦੇ ਨਾਲ ਮਨਮੁਟਾਵ, ਪਰ ਉਹ ਪਾਰਟੀ ਦੇ ਹੱਕ 'ਚ ਨੇ। ਇਸ ਵਿਚਾਲੇ ਉਹਨਾਂ ਨੇ ਕਿਹਾ ਕਿ ਪਾਰਟੀ ਦੇ ਨਾਲ ਹਮੇਸ਼ਾ ਡਟ ਕੇ ਖੜੇ ਰਹੇ ਨੇ Adesh Pratap Singh Kairon. ਤੇ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਬੀਬੀ Jagir Kaur ਦੇ ਵੱਲੋਂ ਖੜੇ ਕੀਤੇ ਗਏ ਨੇ। ਹਾਲਾਂਕਿ ਆ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪੁੱਤ ਦੇ ਵੱਲੋਂ ਬੀਜੇਪੀ ਜੁਆਇਨ ਕੀਤੀ ਗਈ ਸੀਗੀ, ਉਸ ਵੇਲੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਉਸ ਟਾਈਮ ਐਕਸ਼ਨ ਕਿਉਂ ਨਹੀਂ ਲਿਆ ਗਿਆ? ਤਾਂ Akali Dal ਦੇ ਅੰਦਰੋਂ ਹੀ ਬਾਗੀ ਸੁਰ ਉੱਠਣੇ ਸ਼ੁਰੂ ਹੋ ਚੁੱਕੇ ਨੇ। ਬੀਬੀ Jagir Kaur ਤੇ sukhdev singh dhindsa ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਨੇ। ਦੱਸ ਦਈਏ ਕਿ Adesh Pratap Singh Kairon ਨੂੰ ਕੱਲ ਪਾਰਟੀ ਵਿਰੋਧੀ ਗਤੀਵਿਧੀਆਂ ਚੱਲਦੇ ਪਾਰਟੀ ਤੋਂ ਬਾਹਰ ਐਕਸਪੈਲ ਕੀਤਾ ਗਿਆ ਸੀ। ਸੁਖਜਿੰਦਰ ਸਿੰਘ ਰੰਧਾਵਾ ਨੇ ਅਮਿਤ ਸ਼ਾਹ ਦੇ ਬਹਾਨੇ ਰਵਨੀਤ ਸਿੰਘ ਬਿੱਟੂ ਤੇ ਤਿੱਖਾ ਨਿਸ਼ਾਨਾ ਸਾਧਿਆ। ਰੰਧਾਵਾ ਨੇ ਕਿਹਾ ਕਿ ਅਮਿਤ ਸ਼ਾਹ ਨੇ ਬਿੱਟੂ ਦੇ ਵਿਸ਼ਵਾਸਘਾਤੀ ਹੋਣ ਦਾ ਦਾਅਵਾ ਕੀਤਾ ਹੈ। ਜਦੋਂ ਸਾਂਸਦ ਬਣੇ ਉਦੋਂ ਤੋਂ ਭਾਜਪਾ ਦੇ ਸੰਪਰਕ ਸੀਗੇ ਬਿੱਟੂ। ਬਿੱਟੂ ਨੇ ਕਾਂਗਰਸ ਦੀ ਪਿੱਠ 'ਚ ਛੁਰਾ ਮਾਰਿਆ। ਕੱਲ ਅਮਿਤ ਸ਼ਾਹ ਨੇ ਲੁਧਿਆਣਾ ਚੋਣ ਰੈਲੀ ਕੀਤੀ ਸੀਗੀ, ਰਵਨੀਤ ਬਿੱਟੂ ਦੇ ਹੱਕ 'ਚ ਸਮਰਥਨ ਜਤਾਉਂਦੇ ਹੋਏ ਨਜ਼ਰ ਆਏ ਸੀਗੇ। ਇਸ ਵਿਚਾਲੇ ਅਮਿਤ ਸ਼ਾਹ ਦੇ ਵੱਲੋਂ ਬਿਆਨ ਦਿੱਤਾ ਗਿਆ ਸੀਗਾ ਕਿ ਮੇਰੇ 5 ਸਾਲ ਪੁਰਾਣੇ ਦੋਸਤ ਨੇ ਰਵਨੀਤ ਬਿੱਟੂ, ਜਿਸ ਨੂੰ ਲੈ ਕੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਹਮਲਾਵਰ ਸੀਗੇ। ਤੇ ਹੁਣ ਸੁਖਜਿੰਦਰ ਸਿੰਘ ਰੰਧਾਵਾ, ਪੰਜਾਬ ਦੇ ਐਕਸ ਡੈਪੂਟੀ ਚੀਫ ਮਿਨਿਸਟਰ, ਉਹਨਾਂ ਦੇ ਵੱਲੋਂ ਰਵਨੀਤ ਬਿੱਟੂ ਤੇ ਨਿਸ਼ਾਨਾ ਸਾਧਿਆ ਗਿਆ ਹੈ ਕਿ ਬਿੱਟੂ ਨੇ ਕਾਂਗਰਸ ਦੀ ਪਿੱਠ 'ਚ ਛੁਰਾ ਮਾਰਿਆ।
ਵੱਡੇ ਲੀਡਰ ਲਗਾਤਾਰ ਪੰਜਾਬ 'ਚ ਚੋਣ ਪ੍ਰਚਾਰ ਕਰ ਲਏ, ਜਿੱਥੇ ਮੋਦੀ ਨੇ ਜ਼ਿਕਰ ਕੀਤਾ ਕਿ ਮੇਰੀ ਦੋਸਤੀ ਸੀ ਵਿਨੋਦ ਖੰਨਾ ਦੇ ਨਾਲ, ਤਾਂ ਕੱਲ ਅਮਿਤ ਸ਼ਾਹ ਜ਼ਿਕਰ ਕਰਦੇ ਨੇ ਕਿ ਮੇਰੀ ਰਵਨੀਤ ਬਿੱਟੂ ਨਾਲ 5 ਸਾਲ ਤੋਂ ਪੁਰਾਣੀ ਦੋਸਤੀ ਹੈ।
ਇਹਦਾ ਮਤਲਬ ਰਵਨੀਤ ਬਿੱਟੂ ਪਹਿਲੇ ਦਿਨ ਤੋਂ ਹੀ ਆਪਣੀ ਪਾਰਟੀ ਦੇ ਨਾਲ ਵਿਸ਼ਵਾਸਘਾਤ ਕਰ ਰਿਹਾ ਸੀ ਔਰ ਮੌਕੇ ਦੀ ਤਲਾਸ਼ ਤੇ ਮੌਕਾ ਪ੍ਰਸਤਾਂ ਦਾ ਤੇ ਫਿਰ ਕੀ ਕਿਹਾ ਜਾ ਸਕਦਾ। ਔਰ ਮੌਕਾ ਪ੍ਰਸਤੀ ਦਾ ਸਬੂਤ ਅਮਿਤ ਸ਼ਾਹ ਜੀ ਦੇ ਗਏ ਨੇ। ਹੁਣ ਬਿੱਟੂ ਦੇ ਕੋਲ ਕੋਈ ਜਵਾਬ ਨਹੀਂ ਕਿ ਆਪਣੀ ਪਾਰਟੀ 'ਚ ਰਹਿ ਕੇ ਆਪਣੀ ਪਾਰਟੀ ਨੂੰ ਧੋਖਾ ਦੇਣਾ, ਬੇਈਮਾਨੀ ਕਰਨੀ, ਵਿਸ਼ਵਾਸਘਾਤ ਕਰਨਾ, ਮਾਂ ਪਾਰਟੀ ਕਹਿਣੀ, ਆਪਣੀ ਮਾਂ ਨੂੰ ਧੋਖਾ ਦੇਣਾ, ਉਹ ਮੋਹਰ ਲਾ ਗਿਆ ਕਿ ਇਹ ਧੋਖੇਬਾਜ਼ ਸੀ।
ਕਿਉਂਕਿ 5 ਸਾਲ ਤਾਂ ਐਮਪੀ ਦਾ ਕਾਰਜਕਾਲ ਹੁੰਦਾ, ਉਹ ਕਹਿੰਦੇ 5 ਸਾਲ ਪੁਰਾਣੀ ਦੋਸਤੀ, ਇਹਦਾ ਮਤਲਬ ਪਹਿਲੇ ਦਿਨ ਤੋਂ ਹੀ ਉਹਨਾਂ ਦੀ।
ਮੈਂ ਤੇ ਇਹੀ ਕਹਿ ਰਿਹਾ ਕਿ ਉਹ ਮੋਹਰ ਲਾ ਗਿਆ ਕਿ ਇਹ ਕਾਂਗਰਸ ਦੇ ਨਾਲ ਬੇਈਮਾਨੀ ਕਰਦਾ ਰਿਹਾ।
ਤੇ ਹੁਣ ਤੁਹਾਨੂੰ ਸੁਣਾਉਂਦੇ ਹਾਂ ਕਿ ਅਮਿਤ ਸ਼ਾਹ ਨੇ ਬਿੱਟੂ ਨੂੰ ਲੈ ਕੇ ਕੱਲ ਰੈਲੀ 'ਚ ਕੀ ਕੁਝ ਕਿਹਾ ਸੀ।
ये रवनीत बिट्टू मेरा दोस्त है, 5 साल से दोस्त बना है मेरा। मैंने संसद में सार्वजनिक रूप से कांग्रेस के एमपी थे तब भी कहा था, रवनीत बिट्टू मेरा दोस्त है। भाइयों बहनों, आज मैं अपील करने आया हूं, ये रवनीत बिट्टू को लुधियाने से दिल्ली की संसद में भेजिए, इसको बड़ा आदमी बनाने का काम मैं करूंगा, मैं करूंगा। रवनीत बिट्टू मेरा दोस्त है और जिन्होंने भी इनके दादाजी की हत्या की है उनको हम माफ नहीं कर सकते, नहीं।
ਐਸਜੀਪੀਸੀ ਮੈਂਬਰ ਮਨਜੀਤ ਸਿੰਘ ਨੇ Akali Dal ਛੱਡ ਦਿੱਤਾ ਹੈ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਕਿ ਸ਼੍ਰੋਮਣੀ Akali Dal ਤੋਂ ਅਸਤੀਫਾ ਉਹਨਾਂ ਦੇ ਵੱਲੋਂ ਦੇ ਦਿੱਤਾ ਗਿਆ ਹੈ। ਦਰਅਸਲ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨ ਦਾ ਐਲਾਨ ਉਹਨਾਂ ਨੇ ਕੀਤਾ ਹੈ। ਐਸਜੀਪੀਸੀ ਮੈਂਬਰ ਬਣੇ ਰਹਿਣਗੇ ਮਨਜੀਤ ਸਿੰਘ, ਪਰ ਸ਼੍ਰੋਮਣੀ Akali Dal ਤੋਂ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਹੈ। ਕਾਬਿਲ ਗੌਰ ਕਿ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨਗੇ ਮਨਜੀਤ ਸਿੰਘ ਤੇ ਉਹਨਾਂ ਦੇ ਵੱਲੋਂ ਫੇਸਬੁੱਕ ਤੇ ਪੋਸਟ ਪਾ ਕੇ ਐਲਾਨ ਕੀਤਾ ਗਿਆ। ਇਸ ਦੇ ਵਿਚਾਲੇ ਉਹਨਾਂ ਲਿਖਿਆ ਕਿ ਮੇਰਾ ਬਾਦਲ ਪਰਿਵਾਰ ਤੋਂ ਅਸਤੀਫਾ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਅਤੇ ਭਾਈ ਜਸਕਰਨ ਸਿੰਘ ਕਾਨੀਵਾਲਾ ਦੀ ਹਮਾਇਤ ਦਾ ਐਲਾਨ। ਤੇ ਇਸ ਵਿਚਾਲੇ ਉਹਨਾਂ ਦੇ ਵੱਲੋਂ ਜੋ ਹੈ Akali Dal ਬਾਦਲ ਛੱਡਣ ਦਾ ਐਲਾਨ ਕੀਤਾ ਗਿਆ, ਅਸਤੀਫਾ ਦੇ ਦਿੱਤਾ ਗਿਆ ਤੇ ਐਲਾਨ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਜੋ ਐਨਐਸਏ ਲੱਗਿਆ ਹੋਇਆ ਅਸਮ ਦੇ ਡਿਬਰੂਗੜ੍ਹ।